ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਬਾਰ ਸ਼ੁਕਰਾਨਾ ਗੁਰੂ ਜੀ। सांस देने का शुक्राना गुरु जी, हाथ थामने का शुक्राना गुरु जी, ਦੁੱਖ ਵੇਲੇ ਸਾਥ ਦੇਣੇ का ਸ਼ੁਕਰਾਨਾ ਜੀ, ਹਰ ਪਲ ਸ਼ੁਕਰਾਨਾ ਗੁਰੂ ਜੀ ਤੁਹਾਡਾ, ਜਿੰਨਾ ਵੀ ਕਰੀਏ ਉਨਾ ਥੋੜਾ ਵਾ। ਇਹ ਮੇਰਾ ਤੀਸਰਾ ਸਤਸੰਗ ਹੈ ਗੁਰੂ ਜੀ। ਇੱਦਾਂ ਹੀ ਮੈਂ ਉਦਾਸ ਬੈਠੀ ਹੋਈ ਸੀ ਬੜੀ ਦੇਰ ਤੋਂ, ਮੇਰਾ ਕੋਈ ਕੰਮ ਸੀ ਉਹ ਅਟਕਿਆ ਹੋਇਆ ਸੀ। ਮੈਂ ਇੱਕ ਦਿਨ ਏਦਾਂ ਹੀ ਗੁਰੂ ਜੀ ਦੇ ਅੱਗੇ ਅਰਦਾਸ ਲਗਾਈ, ਥੋੜੇ ਦਿਨ ਹੀ ਹੋਏ ਹੈ, ਕਿ ਗੁਰੂ ਜੀ ਤੁਸੀਂ ਮੇਰਾ ਇਹ ਕੰਮ ਕਰਨਾ ਹੀ ਕਰਨਾ ਹੈ। ਗੁਰੂ ਜੀ ਦਾ ਬਰਥਡੇ ਆ ਰਿਹਾ ਸੀਗਾ ਤੇ ਮੈਂ ਸੋਚਿਆ ਚੱਲ ਮੈਂ ਗੁਰੂ ਜੀ ਨੂੰ ਅਰਦਾਸ ਲਗਾਨੀ ਆ। ਗੁਰੂ ਜੀ ਨੂੰ ਮੈਂ ਅਰਦਾਸ ਲਗਾਈ, ਤੁਸੀਂ ਸੱਚ ਨਹੀਂ ਮੰਨਣਾ, ਗੁਰੂ ਜੀ ਨੇ ਮੇਰਾ ਉਹ ਕੰਮ ਸਮਝੋ ਤੁਸੀਂ ਸ਼ਾਮ ਨੂੰ ਹੀ ਕਰਤਾ। ਮੈਂ ਦੁਪਹਿਰੇ ਅਰਦਾਸ ਲਗਾਈ। ਮੇਰੇ ਗੁਰੂ ਜੀ ਇੰਨੇ ਸਰਬ ਸ਼ਕਤੀਮਾਨ ਹੈ, ਮੇਰੇ ਦਿਲ ਦੀ ਕਿ ਹਰ ਇੱਕ ਜੀਵ ਦੀ ਉਹ ਭਾਵ ਨੂੰ ਸਮਝਦੇ ਆ, ਹਰ ਇੱਕ ਪ੍ਰਾਨੀ ਨੂੰ ਸਮਝਦੇ ਆ, ਜਿਹੜੇ ਵੀ ਉਹਦੇ ਮਤਲਬ ਸੇਵਾਦਾਰ ਹੈ, ਜਿਹੜੇ ਵੀ ਉਹਨਾਂ ਨਾਲ ਜੁੜੇ ਹੋਏ ਹੈ, ਉਹ ਹਰ ਇੱਕ ਦੀ ਗੱਲ ਬੜੇ ਧਿਆਨ ਨਾਲ ਸੁਣਦੇ ਆ। ਧੰਨ ਧੰਨ ਮੇਰੇ ਗੁਰੂ ਜੀ, ਜਿੰਨਾ ਵੀ ਸ਼ੁਕਰਾਨਾ ਕਰਾਂ ਮੈਂ ਉਨਾ ਹੀ ਥੋੜਾ। ਮੇਰੇ ਗੁਰੂ ਜੀ ਨੇ ਜਿੱਦਾਂ ਮੇਰੀ ਸੁਣੀ, ਮੇਰੇ ਗੁਰੂ ਜੀ ਹਰ ਇੱਕ ਦਾਸ ਦਾਸਨ ਦੀ ਅਰਦਾਸ ਨੂੰ ਸੁਣਨ। ਤੇ ਗੁਰੂ ਜੀ ਦੇ ਚਰਨਾਂ 'ਚ ਕੋਟੀ ਕੋਟੀ ਮੇਰਾ ਪ੍ਰਣਾਮ। ਮੈਂ ਗੁਰੂ ਜੀ ਨੂੰ ਕਦੀ ਤਿਲਕ ਨਹੀਂ ਲਗਾਇਆ। ਮੇਰੀ ਭੈਣ ਨੇ ਮੈਨੂੰ ਦੱਸਿਆ ਬਈ ਗੁਰੂ ਜੀ ਦੇ ਨਾ ਜਿਹੜਾ ਤੇਰੇ ਕੋਲ ਜਲ ਪ੍ਰਸ਼ਾਦ ਹੈ, ਤੇਰੇ ਕਿੱਥੇ ਵੀ ਪੇਨ ਹੁੰਦੀ ਹੈ ਉੱਥੇ ਦੀਦੀ ਲਗਾ ਲਿਆ ਕਰ। ਤੇ ਮੇਰੇ ਪੇਟ ਵਿੱਚ ਬੜੀ ਦਰਦ ਸੀ, ਬੜੇ ਦਿਨਾਂ ਤੋਂ ਸੀ, ਤੇ ਮੈਂ ਆਪਣੀ ਕੁੜੀ ਕੋਲੋਂ, ਯਾਨੀ ਬੇਟੇ ਦੀ ਮਿਸਿਸ ਕੋਲੋਂ, ਆਪਣੀ ਬੇਟੀ ਕੋਲੋਂ ਜਲ ਪ੍ਰਸ਼ਾਦ ਮੰਦਰ ਚੋਂ ਬੁਲਾਇਆ, ਕਿਉਂਕਿ ਮੈਂ ਮੰਦਰ 'ਚ ਨਹੀਂ ਜਾਂਦੀ। ਜਦੋਂ ਦੇ ਮੇਰੇ ਅੰਕਲ ਜੀ ਪੂਰੇ ਹੋਏ ਨਾ, ਮੈਂ ਮੰਦਰ 'ਚ ਨਹੀਂ ਜਾਂਦੀ। ਤੇ ਮੈਨੂੰ ਉਹਨੇ ਕੌਲੀ ਵਿੱਚ ਜਲ ਪ੍ਰਸ਼ਾਦ ਲਿਆ ਕੇ ਦਿੱਤਾ, ਮੈਂ ਆਪਣੇ ਲਗਾਇਆ ਤੇ ਨਾਲੇ ਮੈਂ ਮੰਤਰ ਜਾਪ ਕੀਤਾ ਤੇ ਗੁਰੂ ਜੀ ਨੇ ਮੈਨੂੰ ਠੀਕ ਕਰ ਦਿੱਤਾ। ਤੇ ਗੁਰੂ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ। ਜਿਹੜੇ ਆਂਟੀ ਜੀ ਨੂੰ ਮੈਂ ਸਤਸੰਗ ਭੇਜ ਰਹੀ ਹਾਂ, ਉਹਨਾਂ ਨੂੰ ਵੀ ਜ਼ਿੰਦਗੀ ਭਰ ਦੀਆਂ ਖੁਸ਼ੀਆਂ ਦੇਣ, ਉਹਨਾਂ ਨੂੰ ਵੀ ਸਾਰੀਆਂ ਮੁਰਾਦਾਂ ਉਹਨਾਂ ਦੀਆਂ ਪੂਰੀਆਂ ਕਰਨ। ਸਭ ਦੇ ਘਰ ਵਿੱਚ ਗੁਰੂ ਜੀ ਆਪਣੀ ਛਤਰ ਛਾਇਆ ਰੱਖਣ। ਗੁਰੂ ਜੀ, ਮੈਂ ਇੱਥੇ ਆਪਣੇ ਸਤਸੰਗ ਨੂੰ ਵਿਰਾਮ ਦਿੰਦੀ ਹਾਂ। ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ।